Punian Farm PUNJAB channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਆਪਣੀ ਧਨੋਲਾ ਮੰਡੀ ਦੀ ਆ, ਗਿਆਰਾਂ ਅੱਠ ਤਰੀਕ ਗਿਆਰਾਂ ਤਰੀਕ ਅੱਠਵੇਂ ਮਹੀਨੇ ਦੀ ਆ। ਤੇ ਆਪਾਂ ਤੁਹਾਨੂੰ ਝੋਟੀ ਦਿਖਾਉਣੇ ਆਪਾਂ ਥਾਣ। ਹਾਂ ਬਾਈ ਵੀਰੇ, ਤੋਰੇ ਮਾੜਾ ਜਿਹਾ।
ਲੈ ਵੀਰੇ।
ਲੇਵਲ ਲੂਵੇ ਦੀ ਵਧੀਆ ਹੈਗਾ, ਥਣ ਵੀ ਬੱਥ ਉੱਤੇ ਲੱਗਿਆ ਹੋਇਆ। ਕਿਵੇਂ ਕੀ ਹੋਇਆ ਵੀਰੇ?
ਇਹ ਵੀਰੇ ਤੀਜਾ ਸੂਆ ਵੀਰੇ, ਨੌ ਤਰੀਕ ਦੀ ਸੂਈ, ਅੱਜ ਤੀਜਾ ਦਿਨ ਆ।
ਨੌ ਤਰੀਕ ਦੀ ਸੂਈ ਆ, ਤੀਜਾ ਦਿਨ ਆ। ਕਿੰਨਾ ਬੋਲਾ ਵਾਲਾ ਵੀਰੇ?
ਹੁਣ ਹੋਊਗਾ ਵੀਰੇ ਬਾਰਾਂ ਕਿਲੋ।
ਬਾਰਾਂ ਕਿਲੋ।
ਹਾਂ ਵੀਰੇ।
ਕਿੰਨਾ ਦੇ ਦੂਗਾ?
ਵੀਰੇ ਦੇ ਦੂ ਪੰਦਰਾਂ ਸੋਲਾਂ ਕਿਲੋ ਤਾਂ।
ਪੰਦਰਾਂ ਸੋਲਾਂ ਕਿਲੋ ਦੇ ਦੂਗੀ।
ਹਾਂ
ਕੀ ਡਿਮਾਂਡ ਡਮੂੰਡ ਰੱਖਦੇ ਹੋ?
ਵੀਰੇ, ਮੁੱਲ ਤਾਂ ਇੱਕ ਪੰਦਰਾਂ ਕਰਦੇ, ਇੱਕ ਦਸ ਦੀ ਛੱਡਾ ਬਾਈ।
ਪੰਦਰਾਂ ਕਿਲੋ ਵੀ ਅਗਲਾ ਉਮੀਦ ਕਰ ਸਕਦੇ ਆ ਇਹਦੀ। ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ।
ਅਠਾਨਵੇਂ ਸੱਤ ਸੌ ਸੱਤਰ ਜ਼ੀਰੋ ਪਚਵੰਜਾ ਬਹੱਤਰ।
ਅਠਾਨਵੇਂ ਸੱਤ ਸੱਤਰ
ਅਠਾਨਵੇਂ ਸੱਤ ਸੌ ਸੱਤਰ ਜ਼ੀਰੋ ਪਚਵੰਜਾ ਬਹੱਤਰ।
ਜ਼ੀਰੋ ਪਚਵੰਜਾ ਬਹੱਤਰ। ਵੀਰ ਨਾਲ ਕੰਟੈਕਟ ਕਰ ਸਕਦੇ ਆ। ਕਿਹੜਾ ਏਰੀਆ ਵੀਰੇ ਆਪਣਾ?
ਲੌਂਗੋਵਾਲ ਪਿੰਡ ਆ ਵੀਰੇ, ਸੰਗਰੂਰ ਜ਼ਿਲ੍ਹਾ।
ਪਾਰਲਿਆਂ ਦਾ ਕੰਮ ਵੀਰ ਕਹਿੰਦਾ ਜਦੋਂ ਮਰਜ਼ੀ ਕੰਟੈਕਟ ਕਰ ਲਓ। ਹੋਰ ਵੀ ਪਸ਼ੂ ਰਹਿੰਦੇ ਰਹਿਣਾ ਤੁਹਾਡੇ ਕੋਲ?
ਹਾਂ ਵੀਰੇ, ਪੰਜ ਸੱਤ ਨੰਬਰ ਡੰਗਰ ਖੜੀ ਰਹਿੰਦੇ ਨੇ।
ਖੜੇ ਹੀ ਰਹਿੰਦੇ ਆ। ਆਪਾਂ ਹੋਰ ਵੀ ਦਿਖਾਉਣਾ ਦਰਸ਼ਕ ਵੀਰੋ, ਕਰਦੇ ਆ ਗੱਲਬਾਤ। ਆਪਾਂ ਹੁਣ ਦਿਖਾਉਣਾ ਤੁਹਾਨੂੰ ਇੱਕ ਨੀਲੀ ਰਾਵੀ ਦੀ ਝੋਟੀ ਆ, ਇਹਦਾ ਥਣ ਵਧੀਆ ਹੈਗਾ। ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਹੂੰ ਹੂੰ ਇਹਨੂੰ ਪੰਜ ਦਿਨ ਹੋ ਗਏ ਜੀ।
ਪੰਜ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਕਿੰਨਾ ਦੁੱਧ ਹੈ ਹੁਣ ਤਿਆਰ ਹੈ ਥੱਲੇ?
ਦੁੱਧ ਇਹ ਥੱਲੇ ਹੋ ਜੀ ਤੇਰਾਂ ਚੌਦਾਂ ਸੇਰ।
ਕਿੰਨੀ ਉਮੀਦ ਕਰ ਸਕਦੇ ਆਪਾਂ? ਕਿੰਨਾ ਦੇ ਦੂਗੀ?
ਇਹ ਸਤਾਰਾਂ ਕੁ ਲੀਟਰ ਦੁੱਧ ਦੇ ਦੂਗੀ ਆਰਾਮ ਨਾਲ।
ਸਤਾਰਾਂ ਕਿਲੋ ਦੇ ਦੂਗੀ ਆਰਾਮ ਨਾਲ ਵੀਰ ਕਹਿੰਦਾ ਸਤਾਰਾਂ ਲੀਟਰ ਦੁੱਧ ਦੇ ਦੂਗੀ। ਕਹਿੰਦਾ ਕਹਿੰਦਾ ਦੀ ਬਣਤਰ ਵਗੈਰਾ ਬਹੁਤ ਵਧੀਆ ਥਣ ਲੱਗਿਆ। ਕੀ ਡਿਮਾਂਡ ਹੈ ਵੀਰੇ ਇਹਦੀ?
ਇਹਦੀ ਇੱਕ ਪਚੱਤਰ ਹੈ ਜੀ।
ਪਝੱਤਰ ਆ। ਕੋਈ ਹੋ ਜੂਗਾ ਡਿਸਕਾਊਂਟ ਵਗੈਰਾ? ਦੇਣ ਲੈਣੀ ਆ ਮੌਕੇ ਤੇ ਹੋ ਜੂਗਾ।
ਮੌਕੇ ਤੇ ਹੋ ਜੂ ਜੀ ਪੰਜ ਚਾਰ ਹਜ਼ਾਰ ਇੱਧਰ ਉੱਧਰ।
ਤੇ ਹੋਰ ਵੀ ਪਸ਼ੂ ਹੁੰਦੇ ਆਪਣੇ ਕੋਲੇ?
ਹੈਗੇ ਜੀ, ਹੈਗੇ।
ਆਪਣਾ ਮੋਬਾਈਲ ਨੰਬਰ?
ਨੜਿਨਵੇਂ ਇੱਕ ਪਚਵੰਜਾ ਜੀ ਉਨੱਤੀ ਚਾਰ ਸੌ ਛਪੰਜਾ।
ਨੜਿਨਵੇਂ ਇੱਕ ਪਚਵੰਜਾ ਉਨੱਤੀ ਚਾਰ ਸੌ ਛਪੰਜਾ। ਵੀਰ ਨਾਲ ਕੰਟੈਕਟ ਕਰ ਲਓ। ਨੀਲੀ ਰਾਵੀ ਦੀ ਇੱਕ ਆਪਾਂ ਤੁਹਾਨੂੰ ਝੋਟੀ ਦਿਖਾਈ ਸੀ ਦੋਸਤੋ, ਤੇ ਵੀਰ ਨਾਲ ਕੰਟੈਕਟ ਕਰ ਲਓ। ਮੋਬਾਈਲ ਨੰਬਰ ਆਪਣਾ ਵਿੱਚ ਐਡ ਕਰ ਦਾਂਗੇ। ਆਹ ਦੋਸਤੋ, ਇੱਕ ਤੁਹਾਨੂੰ ਹੋਰ ਝੋਟੀ ਦਿਖਾਉਣੀ ਹੈ। ਵੀਰੇ, ਕੀ ਡਿਟੇਲ ਹੈ?
ਪਹਿਲਣ ਪਹਿਲਾ ਸੂਆ ਜੀ।
ਪਹਿਲੇ ਸੂਏ ਵੀਰੇ? ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਸੂਈ ਨੂੰ ਬਈ ਪੰਦਰਾਂ ਦਿਨ ਹੋ ਗਏ।
ਪੰਦਰਾਂ ਦਿਨ ਹੋ ਗਏ। ਲੈ ਦਿਖਾ ਦੇ ਮਾੜਾ, ਗੇੜਾ ਦਵਾ ਦੋਗੇ?
ਗੇੜਾ ਦਵਾਓ ਬੱਪੀ, ਦਵਾ ਦੇ।
ਨਾ
ਪਵਾ ਨਾ ਡਿੱਗ ਜੇ ਦੀ ਕਤਾਲੀ ਜੀ।
ਚੰਗਾ ਚੁੰਗਾ ਦੀ ਬਣਤਰ ਵਧੀਆ ਹੈਗਾ। ਧਨੌਲੇ ਮੰਡੀ ਦੇ ਵਿੱਚ ਵੀ ਸਾਰੀ ਦਿਖਾਵਾਂਗੇ। ਵਧੀਆ। ਕਿੰਨਾ ਦੁੱਧ ਤਿਆਰ ਆ ਵੀਰੇ?
ਬਾਰਾਂ ਤੇਰਾਂ ਕਿਲੋ ਤਿਆਰ ਆ ਬਈ।
ਬਾਰਾਂ ਤੇਰਾਂ ਕਿਲੋ ਤਿਆਰ ਆ।
ਹਾਂ ਹਾਂ,
ਕੀ ਡਿਮਾਂਡ ਵਗੈਰਾ ਹੈਗਾ?
ਡਿਮਾਂਡ ਇਹਦਾ ਇੱਕ ਵੀਹ।
ਇੱਕ ਵੀਹ ਆ।
ਹਾਂ,
ਜਿਹੜਾ ਮੁੰਡੇ ਵੀਹ ਆ ਬਾਈ ਕਹਿੰਦਾ।
ਅਹੀਂ ਤਾਂ ਪਤਾ ਨਹੀਂ ਤੈਨੂੰ।
ਮਾਨਤਾਨ ਦੇ ਕਰਦਾ ਏ ਪੰਜ ਦਸ ਹਜ਼ਾਰ ਹੋਰ।
ਠੀਕ ਆ, ਤੇ ਮੋਬਾਈਲ ਨੰਬਰ ਬੋਲ ਦਿਓ ਆਪਦਾ।
ਬਿਆਸੀ ਛੇ ਇਕਤਾਲੀ ਤਰਾਨਵੇਂ ਛੇ ਅਠਵੰਜਾ ਅਠਵੰਜਾ ਅਠਵੰਜਾ।
ਬਿਆਸੀ ਛੇ ਇਕਤਾਲੀ ਤਰਾਨਵੇਂ ਛੇ ਇਕਵੰਜਾ ਤਰਾਨਵੇਂ ਛੇ ਅਠਵੰਜਾ।
ਹਾਂ,
ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਹੋਰ ਵੀ ਪਸ਼ੂ ਹੁੰਦੇ ਆਪਣੇ ਕੋਲੇ?
ਪਸ਼ੂ ਹੁੰਦੇ ਆ ਪੰਜ ਸੱਤ ਜੀ।
ਪੰਜ ਸੱਤ ਹੁੰਦੇ ਆ। ਕਿਹੜਾ ਏਰੀਆ ਵੀਰੇ?
ਖੀਵਾ ਦੇ ਆਲੂ ਵਾਲਾ।
ਠੀਕ ਆ ਜੀ, ਠੀਕ ਆ। ਦੋਸਤੋ, ਇੱਕ ਨੀਲੀ ਰਾਵੀ ਦਿਖਾਉਂਦੇ ਆਪਾਂ ਤੁਹਾਨੂੰ। ਤੇ ਕਿੰਨੇ ਕੁ ਦਾ ਲੈ ਜੂ ਬਾਪੂ?
ਦਸ ਹਜ਼ਾਰ ਰਹਿੰਦੇ ਅਜੇ।
ਆਹ ਤਾਂ ਰਹਿੰਦਾ ਸਾਨੂੰ ਵਧੀਆ ਆਪਾਂ ਦੱਸ ਸਕਦੇ। ਤੇ ਕਿਵੇਂ ਸੂਏ ਆ?
ਦੂਜਾ
ਦੂਜਾ। ਪਹਿਲੇ ਸੂਏ ਕਿੰਨੀ ਕੀ ਰਿਕਾਰਡ ਸੀ?
ਚੌਦਾਂ ਕਿਲੋ।
ਬਾਪੂ ਕਹਿੰਦਾ ਚੌਦਾਂ ਕਿਲੋ। ਮੋਬਾਈਲ ਨੰਬਰ ਬਾਪੂ ਤੁਹਾਡਾ?
ਨੜਿਨਵੇਂ ਇੱਕ ਸੌ ਸਤਵੰਜਾ ਸੋਲਾਂ ਅੱਠ ਸੌ ਇਕਾਹਠ।
ਹਾਂਜੀ। ਪਰ ਆਪਣੇ ਹੋਰ ਵੀ ਪਸ਼ੂ ਹੁੰਦੇ ਆ?
ਨਹੀਂ, ਇੱਕ ਹੀ ਹੈ।
ਇੱਕ ਹੀ ਆ। ਤੇ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਵੀਰ ਨੂੰ ਪਸੰਦ ਆ। ਪਸ਼ੂ ਵਗੈਰਾ ਵਧੀਆ ਬਾਪੂ ਦਾ ਦੂਜਾ ਸੂਏ ਸੂਣੀ ਆ। ਤੇ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ, ਕੰਟੈਕਟ ਕਰ ਸਕਦੇ ਹੋ। ਆਹ ਝੋਟੀ ਦਿਖਾਉਂਦੇ ਆ। ਤੇ
ਲਿਆ ਓਏ।
ਵੀਰੇ ਕੀ ਡਿਟੇਲ ਹੈ ਜੀ?
ਇਹਦਾ ਇੱਕ ਅੱਸੀ ਮੰਗਦੇ ਆ ਬਾਈ।
ਇੱਕ ਕਿੰਨਾ ਦੁੱਧ ਆ?
ਦੁੱਧ ਪੰਦਰਾਂ ਕਿਲੋ ਤਿਆਰ ਆ ਬਾਈ ਹੁਣ।
ਕਿਲੋ ਤਿਆਰ ਆ। ਤੇ ਦੁੱਧ ਦੀ
ਤੀਜਾ ਦਿਨ ਆ ਸੂਈ ਨੂੰ ਬਾਈ ਅੱਜ।
ਤੀਜਾ ਲੈਣਾ ਉਦੋਂ ਮਾਨਤਾਨ।
ਹਾਂ ਹਾਂ, ਤਾਂ ਕਰ ਦਾਂਗੇ ਬਾਈ।
Mobile number?
Mobile number ਅਠਾਨਵੇਂ ਸੱਤ ਸੌ ਚੌਂਹਠ ਚੁਤਾਲੀ ਅੱਠ ਸੌ ਉਨੱਤੀ।
ਠੀਕ ਆ। ਇੱਕ ਵੀਰ ਕੋਲੇ ਆ ਝੋਟੀ ਆ, ਉਹ ਵੀ ਆਪਾਂ ਦਿਖਾ ਦਿੰਦੇ ਆ। ਜੋੜਾ ਬਣਾ ਕੇ ਦੋ ਕੀ ਜੋੜਾ ਬਣਾ ਜੋੜਾ ਬਣਾ ਕੇ ਦੋ ਜੋੜਾ ਬਣਾ ਕੇ ਦੋ ਜੋੜਾ ਬਣਵਾ ਲਈ। ਕੀ ਡਿਟੇਲ ਆ ਵੀਰੇ ਆ ਝੋਟੀ ਦੀ?
ਇਹਦਾ ਮੁੱਲ ਡੇਢ ਆ ਬਾਈ।
ਇਹਦਾ ਰੇਟ ਆ
ਇਹ ਥੱਲੇ ਵੀ ਤੇਰਾਂ ਕਿਲੋ ਤਿਆਰ ਆ।
ਤੇਰਾਂ ਕਿਲੋ ਤਿਆਰ ਆ।
ਇਹਨੂੰ ਵੀ ਪੰਜਵਾਂ ਛੇਵਾਂ ਦਿਨ ਆ ਸੂਈ ਨੂੰ।
ਪੰਜਵਾਂ ਛੇਵਾਂ ਦੇਣਾ ਆ ਦੇਖੋ ਦੋਸਤੋ, ਜੋੜੇ ਦਾ। ਮੋਬਾਈਲ ਨੰਬਰ ਬੋਲ ਦੇ ਵੀਰੇ।
ਅਠਾਨਵੇਂ ਸੱਤ ਸੌ ਚੌਂਹਠ ਚੁਤਾਲੀ ਅੱਠ ਸੌ ਉਨੱਤੀ।
ਮਾਨਤਾਨ ਹੋ ਜੂ ਪੂਰਾ।
ਕਰ ਦਾਂਗੇ ਬਾਈ ਮਾਣ ਤਾਣ।
ਕਿਹੜਾ ਏਰੀਆ ਗਾ?
ਧਨੌਲਾ ਹੀ ਆਈ, ਪੰਜ ਕਿਲੋਮੀਟਰ ਦੇ ਪਿੰਡ ਆ ਕੱਟੂ।
ਕੱਟੂ ਪਿੰਡ ਆ ਬਾਈ ਕਹਿੰਦਾ, ਧਨੌਲਾ ਏਰੀਆ ਗਾ। ਮਾਨਤਾਨ ਕਰ ਦਾਂਗੇ। ਚੰਗਾ ਚੰਗਾ ਦੀ ਬੰਪਰ ਤੁਹਾਨੂੰ ਐਨ ਜਮਾਂ ਕੰਮ। ਚੱਲ। ਆਪਾਂ ਨੰਬਰ ਚਲਾ ਦਾਂਗੇ ਤੇ ਕੰਟੈਕਟ ਕਰ ਸਕਦੇ ਹੋ ਹੋਰ ਵੀ ਪਸ਼ੂ।
ਲੈਂਦੇ।
ਹੋਰ ਝੋਟੀ ਦਿਖਾਉਣੇ ਆ, ਸਾਨੂੰ ਤੁਹਾਨੂੰ ਦੇਖ ਲਓ। ਕੀ ਡਿਟੇਲ ਆ ਵੀਰੇ ਇਹਦੀ?
ਹੈਂ?
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਹੋ ਗਏ।
ਹੂੰ।
ਕੀ ਦੁੱਧ ਦੱਧ ਵਗੈਰਾ ਕਿੰਨਾ ਗਾ?
ਦੁੱਧ ਹੈਗਾ ਪੰਦਰਾਂ ਦੇ ਆਸੇ ਪਾਸੇ।
ਪੰਦਰਾਂ ਰੁਪਏ। ਖੋਲ ਦੋਗੇ ਮਾੜੀ ਜੀ?
ਹਾਂ, ਤੋਰੀ ਹੈ।
ਆਪਾਂ ਥੋੜਾ ਦਵਾਉਣੇ ਦੋਸਤੋ, ਪੰਦਰਾਂ ਦੇ ਆਸ-ਪਾਸ, ਪੰਦਰਾਂ ਕਿਲੋ ਹੈਗਾ ਗਾ ਆਸ-ਪਾਸ ਹੀ ਆ।
ਹਾਂ, ਪੰਦਰਾਂ ਦੇ ਆਸੇ ਪਾਸੇ ਆ, ਮਾੜਾ ਮੋਟਾ ਗਲਾਸ ਘਟ ਜਾਂਦਾ, ਵੱਧ ਜਾਂਦਾ ਕਿਵੇਂ।
ਠੀਕ ਆ, ਮੰਨ ਕੇ ਚੌਦਾਂ ਮੰਨ ਕੇ ਆਪਾਂ ਚੱਲੀਏ।
ਹਾਂ, ਚਲੋ, ਹਾਂ, ਪੂਰਾ ਤਿਆਰ ਹੈ ਨੈਟ ਤੇ।
ਆ ਜਾ ਮੋੜਨਾ ਵੀਰੇ।
ਨਾਲ ਨਾਲ ਚੱਲਦਾ।
ਬਸ ਬਸ ਸਪਰਕ।
ਕਿੰਨੇ ਸੂਏ ਹੋਊਗੀ?
ਦੂਜਾ ਸੂਆ ਜੀ।
ਦੂਜਾ ਸੂਆ। ਕੀ ਮੋਬਾਈਲ ਨੰਬਰ ਕੀ ਹੈ ਤੁਹਾਡਾ?
ਅਠਾਸੀ ਸੱਤ ਸੌ ਚੌਵੀ ਸੈਂਤੀ ਛੇ ਸੌ ਤਰੇਹਠ।
ਹਾਂਜੀ। ਪੈਂਤੀ ਸੌ। ਹੋਰ ਵੀ ਪਸ਼ੂ ਹੁੰਦੇ ਤੁਹਾਡੇ ਕੋਲੇ?
ਹਾਂਜੀ ਹਾਂ, ਹੈਗੀਆਂ ਘਰੇ।
ਕਿਹੜਾ ਏਰੀਆ ਵੀਰੇ?
ਬਾਜਾ ਖਾਨਾ ਜੀ,
ਬਾਜਾ ਖਾਨਾ। ਵੀਰ ਨਾਲ ਕੰਟੈਕਟ ਕਰ ਸਕਦੇ ਆ ਵੀ ਹੋਰ ਵੀ ਪਸ਼ੂ ਲੈਣੇ ਵੀਰ ਕਹਿੰਦਾ ਹੋਰ ਵੀ ਹੁੰਦੇ ਆ।
ਜ਼ਿਲ੍ਹਾ ਫਰੀਦਕੋਟ ਹੈ।
ਤੇ ਬਾਜਾ ਖਾਨਾ ਏਰੀਆ ਵੀ ਹੁੰਦਾ ਚੌਦਾਂ ਕਿਲੋ ਵੀਰ ਦਾ ਦੁੱਧ। ਰੇਟ ਵਗੈਰਾ ਕੀ ਇਹਦਾ?
ਰੇਟ ਇੱਕ ਸੱਤਰ ਹੈ।
ਇੱਕ ਸੱਤਰ ਮਾਨਤਾਨ ਹੋਊ ਫੁੱਲ।
ਹਾਂਜੀ ਹਾਂ, ਜਮਾਂ।
ਕੰਟੈਕਟ ਕਰ ਲਿਓ ਬਾਈ ਦਾ, ਆਪਾਂ ਨੰਬਰ ਸਕਰੀਨ ਤੇ ਚਲਾਵਾਂਗੇ।